ਲਓ ਵੀ ਦੋਸਤੋ, ਆਹ ਦੇਖ ਲਓ ਪੰਜਾਬ ਸਰਕਾਰ ਦਾ ਹਾਲ। ਇਹ ਜਿਹੜੀ ਬੱਸ ਹੈਗੀ ਹੈ, ਉਹ ਹੁਸ਼ਿਆਰਪੁਰੋਂ ਸਵੇਰੇ ਸੱਤ ਵਜੇ ਲੁਧਿਆਣੇ ਨੂੰ ਚੱਲਦੀ ਆ। ਪੰਜਾਬ ਰੋਡਵੇਜ਼ ਦੀ ਬੱਸ ਹੈਗੀ ਇਹ। ਇਹਦੇ ਅੰਦਰਲੇ ਹਾਲਾਤ ਦੇਖੋ, ਸੀਟਾਂ ਦਾ ਹਾਲ ਦੇਖੋ ਵੀ ਬਹਿਣ ਦੇ ਕਾਬਲ ਹੈ ਕੋਈ? ਅੱਗਿਓਂ ਪਿੱਛਿਓਂ ਸੀਟਾਂ ਸਾਰੀਆਂ ਫਟੀਆਂ ਪਈਆਂ ਤੇ ਵਿੱਚ ਇਹ ਸਵਾਰੀਆਂ ਇਹਦੇ ਬੈਠੀਆਂ ਹੋਈਆਂ। ਉਹ ਯਾਰ, ਜੇ ਤੁਹਾਨੂੰ ਤਕਲੀਫ ਹੈਗੀ ਆ, ਜਨਾਨੀਆਂ ਨੂੰ ਫ੍ਰੀ ਕਿਉਂ ਭੇਜਦੇ ਹੋ ਫਿਰ? ਫਿਰ ਪੈਸੇ ਲੈ ਲਓ। ਜੇ ਘਾਟਾ ਪੈ ਰਿਹਾ ਹੈਗਾ, ਵੋਟਾਂ ਲੈਣ ਵਾਸਤੇ ਡਰਾਮੇਬਾਜ਼ੀ ਕਰਦੇ ਹੋ ਹੈਂ, ਤੇ ਲੋਕਾਂ ਨੂੰ ਸਹੂਲਤਾਂ ਦਿਓ। ਪੈਸੇ ਲਓ ਤੇ ਸਹੂਲਤਾਂ ਦਿਓ। ਕਾਹਨੂੰ ਜਿਹੜਾ ਹੈਗਾ ਵਾ ਡਰਾਮੇਬਾਜ਼ੀ ਕਰਕੇ ਲੋਕਾਂ ਨੂੰ ਬੁੱਧੂ ਬਣਾਉਣ ਡਏ, ਲੁੱਟਣ ਡਏ ਹੋ ਲੋਕਾਂ ਨੂੰ।
आज बहुत दिन के बाद सरकारी बस में सफ़र किया और उसका हाल देखिए।
ਇਹ ਦੇਖ ਲਓ ਯਾਰ, ਇਹ ਪੰਜਾਬ ਸਰਕਾਰ ਦਾ ਹਾਲ, ਇੰਨੀ ਗਰੀਬੀ ਛਾ ਗਈ ਹੈ ਇਹਨਾਂ, ਇੰਨਾ ਬੁਰਾ ਹਾਲ ਇਹਨਾਂ ਦਾ ਹੋ ਗਿਆ।
सारी सीटें फटी हुई।
ਯਾਰ, ਆਹ ਬਦਲਾਵ ਇਹਨਾਂ ਨੇ ਲਿਆਉਣਾ ਸੀਗਾ? ਉਹ ਯਾਰ, ਇੱਦਾਂ ਦੇ ਬਦਲਾਵ ਨਾਲੋਂ ਤਾਂ ਉਹ ਪੁਰਾਣਾ ਚਾਲੀ ਸਾਲ ਪਹਿਲਾਂ ਵਾਲਾ ਹੀ ਸਾਨੂੰ ਜਿਹੜਾ ਹੈਗਾ ਬਦਲਾਵ ਠੀਕ ਸੀਗਾ।
एक भी सीट अच्छी नहीं है। आज बहुत दिन के बाद सरकारी बस में सफ़र किया और उसका हाल देखिए।
ਬੁਰਾ ਹਾਲ ਆ, ਲੁੱਟ ਲੁੱਟ ਖਾਈ ਜਾਂਦੇ ਆ, ਸਾਰਿਆਂ ਦੇ ਢਿੱਡ ਭਰਦੇ ਹੀ ਨਹੀਂ ਹੈਗੇ। ਪਤਾ ਨਹੀਂ ਕਿੰਨੀਆਂ ਕਿੰਨੀਆਂ ਜਾਇਦਾਦਾਂ ਇਹਨਾਂ ਨੇ ਬਣਾ ਲਈਆਂ ਹੈਗੀਆਂ।
सारी सीटें फटी हुई।
ਇਹਨਾਂ ਨੂੰ ਪਤਾ ਤਾਂ ਹੈ ਹੀ ਆ ਵੀ ਮੁੜ ਕੇ ਤਾਂ ਅਸੀਂ ਆਉਣਾ ਨਹੀਂ ਹੈਗਾ, ਤੇ ਲੁੱਟ ਲਓ ਜਿੰਨਾ ਲੁੱਟਦੇ ਆ, ਲੁੱਟ ਹੀ ਜਾਓ ਭਰਾਵਾ।
एक भी सीट अच्छी नहीं है।
ਰਹਿ ਗਏ ਢਾਈ ਸਾਲ ਤੁਹਾਡੇ।